ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਚਮਕਾ ਦੇਵੇਗੀ ਕਿਸਮਤ, ਕਿਉਂਕਿ ਭੈਣਾਂ ਆਮ ਹੀ ਰੋਟੀ ਨੂੰ ਕਿਸਮਤ ਦੇ ਨਾਲ, ਘਰ ਦੀ ਬਰਕਤ ਦੇ ਨਾਲ ਜੋੜ ਦਿੰਦੀਆਂ ਨੇ। ਸੰਗਤ ਜੀ, ਕਈਆਂ ਦਾ ਕਹਿਣਾ ਹੁੰਦਾ ਹੈ ਕਿ ਜੇ ਰੋਟੀ ਕੁੱਤੇ ਨੂੰ ਪਾਈਏ, ਖਾਸ ਕਰਕੇ ਪਹਿਲੀ ਰੋਟੀ, ਜਾਂ ਗਾਂ ਨੂੰ ਇਹ ਰੋਟੀ ਪਾਈ ਜਾਵੇ, ਜਾਂ ਫਿਰ ਚਾਰ ਹਿੱਸੇ ਇਸ ਰੋਟੀ ਦੇ ਕੀਤੇ ਜਾਣ, ਇੱਕ ਹਿੱਸਾ ਗਾਂ ਦਾ, ਇੱਕ ਕੁੱਤੇ ਦਾ ਤੇ ਇੱਕ ਕੋਠੇ ਤੇ ਪੰਛੀਆਂ ਲਈ ਸੁੱਟ ਦਿੱਤਾ ਜਾਵੇ ਤੇ ਇੱਕ ਹਿੱਸਾ ਕੀੜੇ ਕੀੜੀਆਂ ਨੂੰ ਛੋਟਾ-ਛੋਟਾ ਕਰਕੇ ਪਾਇਆ ਜਾਵੇ, ਤਾਂ ਘਰ ਦੇ ਵਿੱਚ ਬਹੁਤ ਸਾਰਾ ਧਨ ਆਉਣ ਲੱਗ ਜਾਂਦਾ ਹੈ। ਅੱਜ ਆਪਾਂ ਇਸੇ ਹੀ ਵਿਸ਼ੇ ਤੇ ਗੱਲ ਕਰਨੀ ਹੈ ਕਿ ਪਹਿਲੀ ਰੋਟੀ ਹੀ ਕਿਉਂ ਕਿਹਾ ਜਾਂਦਾ ਹੈ ਕਿ ਇਹ ਜਾਨਵਰਾਂ ਨੂੰ ਪਾਉਣੀ ਚਾਹੀਦੀ ਹੈ, ਦੂਜੀ ਜਾਂ ਤੀਜੀ ਕਿਉਂ ਨਹੀਂ? ਇਹ ਵਹਿਮ ਹੈ ਜਾਂ ਸੱਚ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਕਹਿੰਦੇ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਕਹਿੰਦੇ ਉਹਦੇ ਰਾਜ ਦੇ ਵਿੱਚ ਪ੍ਰਜਾ ਬੜੀ ਜ਼ਿਆਦਾ ਸੁਖੀ ਸੀ, ਤਾਂ ਉਹਦੇ ਰਾਜ ਵਿੱਚ ਅੰਨ ਤੇ ਧਨ ਦੀ ਕਮੀ ਨਹੀਂ ਸੀ। ਉਹ ਰਾਜੇ ਦੀ ਹਰ ਪਾਸੇ ਚਰਚਾ ਸੀ। ਐਵੇਂ ਦਾ ਧਰਮੀ ਰਾਜਾ ਅੱਜ ਤੱਕ ਨਹੀਂ ਦੇਖਿਆ। ਰਾਜਾ ਤੇ ਰਾਣੀ ਬੜੇ ਜ਼ਿਆਦਾ ਆਪਣੀ ਪ੍ਰਜਾ ਨੂੰ ਪਿਆਰ ਕਰਨ ਵਾਲੇ ਸਨ। ਰਾਜਾ ਤੇ ਰਾਣੀ ਦਾ ਇੱਕ ਨਿਯਮ ਸੀ ਕਿ ਅੰਮ੍ਰਿਤ ਵੇਲੇ ਉੱਠ ਉਹਨਾਂ ਦੇ ਨਗਰ ਦੇ ਬਾਹਰ ਕਥਾ ਕੀਰਤਨ ਹੋਇਆ ਕਰਦਾ ਸੀ। ਉਹ ਇਸ਼ਨਾਨ ਕਰ ਉੱਥੇ ਕਥਾ ਕੀਰਤਨ ਸੁਣਨ ਜਾਇਆ ਕਰਦੇ ਸਨ। ਉਹ ਹਰ ਪਾਸੇ ਤੋਂ ਸੰਪੂਰਨ ਸਨ। ਉਹਨਾਂ ਦੀ ਜ਼ਿੰਦਗੀ 'ਚ ਸਿਰਫ ਇੱਕੋ ਹੀ ਦੁੱਖ ਸੀ ਕਿ ਉਹਨਾਂ ਦੇ ਕੋਲ ਕੋਈ ਔਲਾਦ ਨਹੀਂ ਸੀ। ਇਸ ਦੁੱਖ ਨਾਲ ਉਹ ਅੰਦਰ ਹੀ ਅੰਦਰ ਹਰ ਸਮੇਂ ਦੁਖੀ ਹੋਇਆ ਕਰਦੇ। ਕਹਿੰਦੇ ਇੱਕ ਦਿਨ ਉਹ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਕਥਾ ਕੀਰਤਨ ਸਰਵਣ ਕਰਨ ਜਾਂਦੇ ਤੇ ਉਸੇ ਹੀ ਗਲੀ ਦੇ ਵਿੱਚ ਇੱਕ ਪਤੀ ਪਤਨੀ ਉੱਥੋਂ ਸੰਗਤ ਲੰਘ ਕੇ ਜਾਇਆ ਕਰਦੀ ਸੀ। ਪੁਰਾਣੇ ਸਮੇਂ ਕੱਚੇ ਰਾਹ ਹੁੰਦੇ ਸਨ ਤੇ ਉਹਨਾਂ ਨੂੰ ਇਹ ਵੀ ਸੰਗਤ ਦੇ ਪੈਰਾਂ ਦੇ ਵਿੱਚ ਕੋਈ ਰੋੜਾ, ਕੋਈ ਕੰਡਾ ਨਾ ਵੱਜ ਜਾਵੇ। ਉਸ ਗਲੀ ਦੀ, ਉਸ ਜਿਹੜੇ ਰਾਹ ਦੀ ਉਹ ਰੋਜ਼ ਝਾੜੂ ਲਾ ਕੇ ਸੇਵਾ ਕਰਿਆ ਕਰਦੇ। ਅੱਜ ਜਦੋਂ ਸੇਵਾ ਕਰਦੇ ਪਏ, ਝਾੜੂ ਲਾਉਂਦੇ ਪਏ ਸਨ, ਤਾਂ ਦੇਖਦੇ ਕਿ ਰਾਜਾ ਤੇ ਰਾਣੀ ਉੱਥੋਂ ਲੰਘਣ ਦੇ ਹਨ। ਰਾਜੇ ਤੇ ਰਾਣੀ ਨੂੰ ਦੇਖ ਕੇ ਦੋਵਾਂ ਨੇ ਕੰਧ ਵਾਲੇ ਪਾਸੇ ਮੂੰਹ ਕਰ ਲਿਆ ਤੇ ਰਾਜਾ ਇਹ ਗੱਲ ਦੇਖ ਕੇ ਬੜਾ ਜ਼ਿਆਦਾ ਉਦਾਸ ਹੋ ਗਿਆ, ਉੱਥੇ ਕੁਝ ਨਾ ਬੋਲਿਆ। ਰਾਜੇ ਤੇ ਰਾਣੀ ਨੇ ਅਗਲੇ ਦਿਨ ਉਸ ਨੂੰ ਇੱਕ ਸੈਨਿਕ ਭੇਜ ਕੇ ਕਿਹਾ ਕਿ ਉਸ ਗਲੀ ਦੇ ਵਿੱਚ ਅੰਮ੍ਰਿਤ ਵੇਲੇ ਜਿਹੜਾ ਪਤੀ ਪਤਨੀ ਝਾੜੂ ਲਗਾਉਂਦੇ, ਉਹਨਾਂ ਨੂੰ ਬੁਲਾ ਕੇ ਲੈ ਕੇ ਆਇਆ ਜਾਵੇ। ਉਹਨਾਂ ਨੂੰ ਬੁਲਾ ਕੇ ਲਿਆਂਦਾ ਗਿਆ। ਰਾਜੇ ਨੇ ਪੁੱਛਿਆ ਕਿ ਤੁਸੀਂ ਅੰਮ੍ਰਿਤ ਵੇਲੇ ਸਾਨੂੰ ਵੇਖ ਕੇ ਮੂੰਹ ਕਿਉਂ ਮੋੜ ਲੈਂਦੇ? ਉਹਦਾ ਜਿਹੜਾ ਘਰ ਵਾਲਾ ਸੀ ਉਹ ਤਾਂ ਚੁੱਪ ਕਰਕੇ ਮੂੰਹ ਥੱਲੇ ਕਰ ਲਿਆ ਤੇ ਹੁਣ ਉਹਦੀ ਪਤਨੀ ਕਹਿੰਦੀ, ਜੇ ਸੱਚ ਬੋਲਾਂਗੇ ਤਾਂ ਤੁਸੀਂ ਸਾਡੇ ਪ੍ਰਣ ਹਰ ਲੈਣੇ ਹਨ। ਰਾਜਾ ਕਹਿੰਦਾ ਕਿ ਨਹੀਂ, ਤੁਸੀਂ ਸੱਚ ਦੱਸੋ। ਉਹਨੇ ਕਿਹਾ ਕਿ ਰਾਜਨ ਦੇਖੋ, ਜਦੋਂ ਤੁਸੀਂ ਆਪਾਂ ਰੋਜ਼ ਕਥਾ ਕੀਰਤਨ ਸਰਵਣ ਕਰਦੇ ਹਾਂ, ਉਹ ਸੰਤ ਫਕੀਰ ਵੀ ਕਹਿੰਦੇ ਨੇ ਕਿ ਜਿਹਦੀ ਔਲਾਦ ਨਹੀਂ ਹੁੰਦੀ ਉਹਦੀ ਗਤੀ ਨਹੀਂ ਹੁੰਦੀ, ਤੇ ਤੁਹਾਡਾ ਸਾਰਾ ਨਗਰ ਕਹਿੰਦਾ ਕਿ ਜਿਹੜਾ ਅੰਮ੍ਰਿਤ ਵੇਲੇ ਮੂੰਹ ਵੇਖ ਲਵੇ ਉਹਦਾ ਸਾਰਾ ਦਿਨ ਮਾੜਾ ਲੰਘਦਾ, ਇਸ ਕਰਕੇ ਅਸੀਂ ਤੁਹਾਡਾ ਮੂੰਹ ਨਹੀਂ ਸੀ ਵੇਖਣਾ ਚਾਹੁੰਦੇ। ਰਾਜੇ ਨੇ ਉਹਨੂੰ ਕੁਝ ਨਾ ਕਿਹਾ ਤੇ ਉਹਨੂੰ ਘੱਲ ਦਿੱਤਾ। ਪਰ ਰਾਜਾ ਆਪ ਬੜਾ ਜ਼ਿਆਦਾ ਇਸ ਗੱਲ ਤੋਂ ਦੁਖੀ ਹੋਇਆ ਕਿ ਮੇਰੀ ਪ੍ਰਜਾ ਮੇਰੇ ਬਾਰੇ ਕੀ ਸੋਚਦੀ ਹੈ। ਰਾਜੇ ਤੇ ਰਾਣੀ ਨੇ ਫੈਸਲਾ ਕੀਤਾ ਕਿ ਆਪਾਂ ਬੜੇ ਸਾਰੇ ਸੰਤ ਫਕੀਰਾਂ ਨੂੰ ਬੁਲਾ ਕੇ ਦਾਨ ਪੁੰਨ ਕਰਦੇ ਹਾਂ, ਕੀ ਪਤਾ ਆਪਣੀ ਜਿਹੜੀ ਇਹ ਸੁੰਨੀ ਗੋਦ ਹੈ ਉਹ ਵੀ ਭਰ ਜਾਵੇ। ਬੜਾ ਦਾਨ ਪੁੰਨ ਕਰਦੇ ਤੇ ਕਹਿੰਦੇ ਕਿ ਬੜੇ ਉਸ ਸਮੇਂ ਜੱਗ ਹੋਇਆ ਕਰਦੇ ਸੀ, ਉਹ ਬੜਾ ਕੁਝ ਕਰਵਾਉਂਦੇ ਪਰ ਫਰਕ ਕਿਸੇ ਨਾਲ ਕੋਈ ਨਹੀਂ ਪੈਂਦਾ। ਕਹਿੰਦੇ ਇੱਕ ਦਿਨ ਜੰਗਲ ਦੇ ਵਿੱਚੋਂ ਲੰਘੀ ਜਾਂਦੇ ਸਨ ਤੇ ਉੱਥੇ ਇੱਕ ਸੰਤ ਫਕੀਰ ਬੈਠ ਕੇ ਤੇ ਪਰਮਾਤਮਾ ਦਾ ਨਾਮ ਜਪਦੇ ਪਏ ਸਨ। ਦੋਵੇਂ ਜਾਣੇ ਜਾ ਕੇ ਉੱਥੇ ਬੈਠ ਗਏ ਤੇ ਸੰਤ ਫਕੀਰ ਕੁਝ ਸਮੇਂ ਬਾਅਦ ਅੱਖਾਂ ਖੋਲ੍ਹਦੇ ਤੇ ਉਹਨਾਂ ਨੂੰ ਦੇਖ ਕੇ ਕਹਿੰਦੇ ਕਿ ਰਾਜਨ, ਮੈਂ ਤੇਰੇ ਮਨ ਦੀ ਜਿਹੜੀ ਗੱਲ ਹੈ ਉਹ ਸਮਝ ਸਕਦਾ। ਤੂੰ ਪੁੱਤਰ ਦੀ ਜਾਂ ਫਿਰ ਧੀ ਦੀ ਔਲਾਦ ਦੀ ਪ੍ਰਾਪਤੀ ਚਾਹੁੰਦਾ, ਤੇਰਾ ਵੰਸ਼ ਅੱਗੇ ਵੱਧ ਜਾਵੇ। ਉਹਨਾਂ ਕਿਹਾ ਜੀ ਹਾਂ। ਉਹਨਾਂ ਕਿਹਾ ਕਿ ਤੈਨੂੰ ਸਿਰਫ ਇਹਦੇ ਲਈ ਇੱਕੋ ਹੀ ਇੱਕ ਕੰਮ ਕਰਨਾ ਤੁਸੀਂ ਦੋਨਾਂ ਨੇ। ਕਹਿੰਦੇ ਕਿ ਦੱਸੋ। ਕਹਿੰਦਾ ਕਿ ਅੰਮ੍ਰਿਤ ਵੇਲੇ ਤੁਸੀਂ ਉੱਠ ਕੇ ਪਰਮਾਤਮਾ ਦਾ ਨਾਮ ਜਪਣਾ ਹੈ, ਪਰ ਦੋਨੋਂ ਜਣੇ ਇੱਕ ਨਿਯਮ ਬਣਾ ਲਓ ਕਿ ਆਪਣੇ ਘਰ ਜਿਹੜਾ ਤੁਸੀਂ ਪਹਿਲਾਂ ਕੋਈ ਵੀ ਅੰਨ ਤਵੇ 'ਤੇ ਪਾਓਗੇ ਜਾਂ ਉਸ ਨੂੰ ਫੜ ਕੇ ਜਾਂ ਫਿਰ ਕਹਿ ਲਓ ਕਿ ਖਾਣ ਤੋਂ ਪਹਿਲਾਂ ਕਿਸੇ ਨੂੰ ਖਵਾ ਕੇ ਫਿਰ ਹੀ ਤੁਸੀਂ ਖਾਓਗੇ। ਭਾਵ ਤਵੇ ਉੱਤੇ ਜਿਹੜਾ ਪਹਿਲਾ ਪ੍ਰਸ਼ਾਦਾ ਹੈ ਉਹ ਦੋ ਪ੍ਰਸ਼ਾਦੇ ਤੁਸੀਂ ਰੱਖ ਕੇ ਤੇ ਤੁਸੀਂ ਭਾਵੇਂ ਕਾਂ, ਚਿੜੀ, ਜਨੌਰ ਕਿਸੇ ਨੂੰ ਵੀ ਪਾ ਦਿਓ, ਫਿਰ ਤੁਸੀਂ ਪ੍ਰਸ਼ਾਦਾ ਖਾਓਗੇ। ਉਹਨਾਂ ਕਿਹਾ ਜੀ ਠੀਕ ਹੈ। ਉਹਨਾਂ ਆਪਣੀ ਜ਼ਿੰਦਗੀ ਦਾ ਇਹ ਨਿਯਮ ਬਣਾ ਲਿਆ। ਉਹਨਾਂ ਦੀ ਰਸੋਈ 'ਚ ਪਹਿਲਾਂ ਜੋ ਵੀ ਪਕਵਾਨ ਬਣਦਾ ਉਹ ਕਾਵਾਂ, ਚਿੜੀਆਂ ਜਾਂ ਭੁੱਖੇ ਜੋ ਵੀ ਜਾਨਵਰ ਉਹਨਾਂ ਨੂੰ ਉਹ ਖਵਾ ਦਿਆ ਕਰਦੇ। ਕਹਿੰਦੇ ਹੁਣ ਉਹਨਾਂ ਦੀ ਅਸੀਸ ਐਸੀ ਲੱਗੀ ਕਿ ਉਹਦੇ ਘਰ ਇੱਕ ਪੁੱਤਰ ਦੀ ਪ੍ਰਾਪਤੀ ਹੋਈ। ਰਾਜਾ ਬੜਾ ਖੁਸ਼ ਹੋਇਆ ਤੇ ਰਾਜਾ ਹੁਣ ਆਪਣੇ ਬੜੇ ਸਾਰੇ ਫਲ ਬਸਤਰ ਲੈ ਕੇ ਰਾਜਾ ਰਾਣੀ ਉਸ ਥਾਂ ਤੇ ਆਪਣੇ ਪੁੱਤਰ ਨੂੰ ਲੈ ਕੇ ਜਾਂਦੇ। ਹੁਣ ਸੰਤ ਫਕੀਰ ਉਹਦੇ ਪੁੱਤਰ ਵੱਲ ਦੇਖ ਕੇ ਕਹਿੰਦੇ ਕਿ ਤੈਨੂੰ ਇਹ ਜਿਹੜਾ ਮਿਲਿਆ ਹੈ, ਇਹ ਤੈਨੂੰ ਤੇਰੇ ਜਿੰਨੇ ਵੀ ਤੂੰ ਪ੍ਰਸ਼ਾਦੇ ਲੋਕਾਂ ਨੂੰ ਖਵਾਏ ਨੇ, ਤੂੰ ਆਪਣੇ ਤਵੇ ਤੇ ਪਾਈ ਪਹਿਲੀ ਰੋਟੀ ਨਾਲ ਜਿਹਦਾ ਵੀ ਢਿੱਡ ਭਰਿਆ ਹੈ, ਉਹਨਾਂ ਸਾਰਿਆਂ ਦੀਆਂ ਅਸੀਸਾਂ ਨਾਲ ਇਹ ਆਇਆ ਹੈ। ਤੇਰੇ ਜਨਮਾਂ ਤੇਰੇ ਨਾਲ ਲੇਖਾਂ 'ਚ ਔਲਾਦ ਨਹੀਂ ਸੀ, ਇਹ ਉਹਨਾਂ ਦੇ ਸਦਕਾ ਮਿਲਿਆ ਹੈ, ਪਰ ਮਿਲਿਆ ਸਿਰਫ ਤੈਨੂੰ 20 ਵਰਿਆਂ ਲਈ ਹੈ। ਤੈਨੂੰ ਹਰੇਕ ਦਾ ਇੱਕ ਇੱਕ ਸਵਾਸ ਮਿਲਿਆ ਹੈ, ਉਹਦੇ ਨਾਲ ਸਿਰਫ 20 ਵਰਿਆਂ ਦਾ ਹੀ ਤੇਰਾ ਪੁੱਤਰ ਰਹੇਗਾ। ਉਹਨੇ ਕਿਹਾ, ਜੀ ਕੋਈ ਨਾ, ਪੁੱਤਰ ਤਾਂ ਹੋ ਗਿਆ, ਹੁਣ ਪਰਮਾਤਮਾ ਆਪ ਹੀ ਅੱਗੇ ਭਲੀ ਕਰੇਗਾ। ਇੰਨਾ ਕਹਿ ਕੇ ਘਰ ਚਲੇ ਗਏ ਤੇ ਬੜੇ ਲਾਡਾਂ ਚਾਵਾਂ ਦੇ ਨਾਲ ਪੁੱਤਰ ਨੂੰ ਪਾਲਣ ਲੱਗੇ, ਪਰ ਹਜੇ ਤੱਕ ਜ਼ਿੰਦਗੀ 'ਚ ਉਹਨਾਂ ਦਾ ਨਿਯਮ ਨਾ ਛੱਡਿਆ। ਤਵੇ ਤੇ ਜੋ ਵੀ ਪਹਿਲੀ ਰੋਟੀ ਪਾਉਂਦੇ, ਉਸ ਦੇ ਨਾਲ ਉਸਦਾ ਜਿਹੜਾ ਵੀ ਗਰੀਬ ਹੁੰਦਾ, ਜ਼ਰੂਰਤਮੰਦ ਹੁੰਦਾ, ਕਾਵਾਂ ਚਿੜੀਆਂ ਨੂੰ ਉਹਨਾਂ ਦਾ ਉਹ ਢਿੱਡ ਭਰਿਆ ਕਰਦੇ। ਕਹਿੰਦੇ ਕਿ ਹੌਲੀ ਹੌਲੀ ਸਮਾਂ ਲੰਘਣ ਲੱਗਾ। ਉਸ ਸਮੇਂ 14 ਵਿਦਿਆ ਕਲਾ ਹੁੰਦੀਆਂ ਸਨ। ਉਸ ਨੇ ਆਪਣੇ ਪੁੱਤਰ ਨੂੰ ਉਹ 14 ਵਿਦਿਆ ਕਲਾ ਸਿਖਾਈਆਂ। ਕਹਿੰਦੇ ਕਿ ਹੁਣ ਜਦੋਂ 18 ਵਰਿਆਂ ਦਾ ਹੋਇਆ ਤਾਂ ਮਨ ਦੇ ਵਿੱਚ ਇਹ ਆਇਆ ਕਿ ਇਹਦੇ ਕੋਲ ਕੁਝ ਉਮਰ ਦੇ ਸਾਲ ਨੇ ਤੇ ਐਵੇਂ ਕਰਦਾ ਇਹਦਾ ਕਿਸੇ ਨਾਲ ਵਿਆਹ ਕਰ ਦੇਣਾ। ਕਹਿੰਦੇ ਜਿੱਥੇ ਵੀ ਜਾਵੇ ਸਭ ਨੂੰ ਹੁਣ ਜਿਹੜਾ ਉਹ ਰਾਜਾ ਐਵੇਂ ਕਵੇ ਕਿ ਇਸ ਦੇ ਨਾਲ ਵਿਆਹ ਕਰ ਲਓ, ਮੇਰਾ ਪੁੱਤਰ ਨਾਲ ਵੱਖ-ਵੱਖ ਰਾਜਿਆਂ ਕੋਲ ਜਾਵੇ, ਪਰ ਜਿੰਨੇ ਵੀ ਪਹਿਲਾਂ ਕਹਿੰਦੇ ਕਿ ਜਨਮ ਦੀ ਤਰੀਕਾਂ ਦੇਖ ਕੇ ਤੇ ਉਸ ਹਿਸਾਬ ਨਾਲ ਵਿਆਹ ਕਰਦੇ ਸਨ। ਕੋਈ ਵੀ ਉਹਦੇ ਪੁੱਤਰ ਨਾਲ ਵਿਆਹ ਕਰਨ ਲਈ ਰਾਜ਼ੀ ਨਾ ਹੋਇਆ। ਹੁਣ ਨਾਲ ਦਾ ਇੱਕ ਨਗਰ ਸੀ ਤੇ ਉਹਦੀ ਧੀ ਵੀ ਬੜੀ ਜ਼ਿਆਦਾ ਗੁਣਾਂ ਦੀ ਧਾਰਨੀ ਤੇ ਧਰਮੀ ਤੇ ਦਾਨ ਪੁੰਨ ਕਰਨ ਵਾਲੀ ਸੀ। ਰਾਜੇ ਨੂੰ ਜਦੋਂ ਪਤਾ ਲੱਗਿਆ ਤੇ ਰਾਜਾ ਉਹਦੇ ਕੋਲ ਗਿਆ। ਉਹਨੇ ਵੀ ਮਨਾ ਕਰ ਦਿੱਤਾ, ਪਰ ਉਹਦੀ ਧੀ ਕਹਿੰਦੀ, ਪਿਤਾ ਜੀ, ਮੈਂ ਵਿਆਹ ਕਰਨ ਲਈ ਤਿਆਰ ਹਾਂ। ਪਰਮਾਤਮਾ ਹਰ ਕਿਸੇ ਦੇ ਹਿੱਸੇ ਦੁੱਖ ਤੇ ਸੁੱਖ ਲਿਖ ਕੇ ਘੱਲਦਾ, ਪਰ ਉਹਦੇ ਕਰਮਾਂ ਦੇ ਨਾਲ ਉਹ ਦੁੱਖ ਸੁੱਖ ਬਦਲ ਜਾਂਦੇ ਨੇ। ਰਾਜੇ ਨੇ ਆਪਣੀ ਧੀ ਦੇ ਕਹਿਣ ਤੇ ਉਹਦੇ ਨਾਲ ਵਿਆਹ ਕਰ ਦਿੱਤਾ। ਉਹ ਬੜੀ ਹੀ ਹੱਸੀ ਖੁਸ਼ੀ ਰਹਿਣ ਲੱਗੇ। ਜਿਹੜੀ ਉਹਦੀ ਧੀ ਸੀ, ਉਹ ਵੀ ਕਿਸੇ ਨੂੰ ਪ੍ਰਸ਼ਾਦਾ ਖਵਾਉਂਦੀ ਤੇ ਪ੍ਰਸ਼ਾਦਾ ਆਪ ਖਾਇਆ ਕਰਦੀ। ਕਹਿੰਦੇ ਕਿ ਇਸ ਤਰ੍ਹਾਂ ਹੌਲੀ ਹੌਲੀ ਸਮਾਂ ਲੰਘਣ ਲੱਗਾ। ਹੁਣ ਉਹਦੇ ਪੁੱਤਰ ਦੀ ਉਮਰ ਸਿਰਫ 5 ਦਿਨ ਰਹਿ ਗਈ ਸੀ। ਰਾਜਾ ਬੜਾ ਜ਼ਿਆਦਾ ਪਰੇਸ਼ਾਨ ਰਹਿਣ ਲੱਗਾ ਕਿ ਮੇਰਾ ਪੁੱਤਰ ਜਿਹੜਾ ਉਹਦੀ ਉਮਰ 'ਚ ਸਿਰਫ 5 ਦਿਨ ਰਹਿ ਗਏ ਨੇ। ਕਹਿੰਦੇ ਕਿ ਉੱਧਰ ਰਾਜੇ ਨੂੰ ਖਬਰ ਮਿਲੀ ਕਿ ਉਹਦੇ ਪੁੱਤਰ ਦੇ ਘਰ ਵੀ ਔਲਾਦ ਹੋਣ ਵਾਲੀ ਹੈ। ਰਾਜੇ ਨੂੰ ਥੋੜ੍ਹਾ ਧਰਵਾਸ ਹੋ ਗਿਆ ਤੇ ਰਾਜਾ ਉਹ ਸੰਤ ਫਕੀਰ ਦੇ ਕੋਲ ਗਿਆ। ਜਾ ਕੇ ਕਹਿੰਦਾ, ਸੰਤ ਫਕੀਰ ਜੀ, ਇਸ ਦੁਨੀਆ ਤੋਂ ਸਾਰਿਆਂ ਨੇ ਇੱਕ ਦਿਨ ਜਾਣਾ ਹੈ, ਪਰ ਮੇਰੇ ਕੋਲ ਇਹ ਜਿਹੜਾ ਟਾਈਮ ਹੈ ਇਹ ਸਹਿਣ ਨਹੀਂ ਹੁੰਦਾ। ਸੰਤ ਫਕੀਰ ਕਹਿੰਦੇ ਕਿ ਜੋ ਇਸ ਧਰ ਤੇ ਆਇਆ ਉਹਨੇ ਸਭ ਨੇ ਜਾਣਾ ਹੈ, ਪਰ ਤੈਨੂੰ ਤਾਂ ਪਤਾ ਹੈ ਤੈਨੂੰ ਪੁੱਤਰ ਮਿਲਿਆ ਹੈ ਲੋਕਾਂ ਦੀਆਂ ਅਸੀਸਾਂ ਕਰਕੇ, ਉਹਨਾਂ ਦੇ ਧਰਵਾਸ ਦੇ ਕੇ ਭੇਜ ਦਿੱਤਾ। ਤੇ ਕਹਿੰਦੇ ਕਿ ਉਹਦੀ ਜਿਹੜੀ ਪਤਨੀ ਸੀ, ਉਹ ਰੋਜ਼ ਪ੍ਰਸ਼ਾਦਾ ਜੋ ਬਣਾਉਂਦੀ, ਉਹ ਪਹਿਲਾਂ ਪ੍ਰਸ਼ਾਦਾ ਕਾਵਾਂ ਚਿੜੀਆਂ ਨੂੰ ਪਾਉਣ ਤੋਂ ਬਾਅਦ ਆਪਣੇ ਪਤੀ ਨੂੰ ਖਵਾ ਕੇ ਤੇ ਫਿਰ ਖਾਇਆ ਕਰਦੀ। ਕਹਿੰਦੇ ਕਿ ਹੁਣ ਮਾਤਾ ਪਿਤਾ ਜਿਹੜੇ 4-5 ਦਿਨ ਰਹਿ ਗਏ ਸਨ, ਉਹ ਇੰਨਾ ਦੁੱਖ ਸੀ ਕਿ ਮੰਜੇ ਤੇ ਪੈ ਗਿਆ। ਉਹਨਾਂ ਦਾ ਜਿਹੜਾ ਘਰ ਵਾਲਾ ਸੀ, ਉਹ ਮਾਂ ਪਿਓ ਦੀ ਸੇਵਾ ਕਰਕੇ ਅਕਸਰ ਹੀ ਕਹਿੰਦੇ ਕਿ ਉੱਥੇ ਬਾਗ ਸੀ, ਬਗੀਚਾ ਸੀ, ਉਹ ਚਿੜੀਆਂ ਪਰਿੰਦਿਆਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਿਆ ਕਰਦਾ ਸੀ। ਕਹਿੰਦੇ ਉੱਧਰ ਉਹ ਦਿਨ ਆ ਗਿਆ ਕਿ ਜਦੋਂ ਪ੍ਰਣ ਹਰੇ ਜਾਣੇ ਸਨ। ਕਹਿੰਦੇ ਧਰਮਰਾਜ ਨੇ ਆਪਣੇ ਦੋ ਦੂਤਾਂ ਨੂੰ ਭੇਜਿਆ ਕਿ ਜਾਓ, ਜਾ ਕੇ ਉਹ ਰਾਜੇ ਦੇ ਪੁੱਤਰ ਦੇ ਪ੍ਰਣ ਲੈ ਹਰ ਕੇ ਆਓ, ਪਰ ਯਾਦ ਰੱਖਿਓ ਉਹਦੇ ਜਿਹੜੇ ਪ੍ਰਣ ਹਾਰਨੇ ਹਨ, ਉਹ ਇੱਕ ਬਲਦ ਨੇ ਉਹਨੂੰ ਪਿੱਛੋਂ ਆ ਕੇ ਸਿੰਗ ਮਾਰਨੇ ਨੇ ਤੇ ਫਿਰ ਹੀ ਉਹਦੇ ਪ੍ਰਣ ਹਰੇ ਜਾਣੇ ਨੇ। ਹੁਣ ਉਹ ਇਹ ਵਿਧੀ ਤੁਸੀਂ ਬਣਾ ਕੇ ਤੇ ਉਹਦੇ ਪ੍ਰਣ ਹਾਰ ਕੇ ਤੇ ਲੈ ਕੇ ਆਓ। ਕਹਿੰਦੇ ਹੁਣ ਉਹ ਜਿਹੜੇ ਦੂਤ ਸਨ, ਉਹ ਧਰਤ ਤੇ ਆਏ। ਪਿੰਡ 'ਚ ਇੱਕ ਬਲਦ ਸੀ ਤੇ ਉਹ ਅਕਸਰ ਹੀ ਕਹਿੰਦੇ ਕਿ ਆਸ-ਪਾਸ ਘਾਹ ਚੁੱਕ ਕੇ ਆਪਣਾ ਗੁਜ਼ਾਰਾ ਕਰਦਾ, ਪਰ ਅੱਜ ਉਹਨੂੰ ਤਰ੍ਹਾਂ ਤਰ੍ਹਾਂ ਦੀ ਹਰਿਆਲੀ ਬਾਗ 'ਚ ਦਿਖੀ ਤੇ ਉਹ ਆ ਕੇ ਬਾਗ 'ਚ ਘਾਹ ਚਰਨ ਲੱਗ ਗਿਆ। ਕਹਿੰਦੇ ਕਿ ਉਹੀ ਸਮਾਂ ਸੀ ਜਦੋਂ ਰਾਜੇ ਦਾ ਪੁੱਤਰ ਉੱਥੇ ਆ ਕੇ ਚਿੜੀਆਂ ਪਰਿੰਦਿਆਂ ਨੂੰ ਚੋਗਾ ਪਾਉਂਦਾ ਤੇ ਗੱਲਾਂ ਬਾਤਾਂ ਕਰਿਆ ਕਰਦਾ ਸੀ। ਕਹਿੰਦੇ ਹੁਣ ਨਾ ਕੁਝ ਸਮਾਂ ਉਹਨੇ ਉਹੀ ਵਿਧੀ ਦਾ ਵਿਧਾਨ ਬਣ ਗਿਆ, ਬਲਦ ਵੀ ਉੱਥੇ ਆ ਗਿਆ ਤੇ ਉਹ ਵੀ ਉੱਥੇ ਆ ਗਿਆ। ਤੇ ਕਹਿੰਦੇ ਉਸੇ ਨਗਰ ਦੇ ਵਿੱਚ ਇੱਕ ਪੰਡਤ ਰਿਹਾ ਕਰਦਾ ਸੀ, ਬੜਾ ਜ਼ਿਆਦਾ ਬਜ਼ੁਰਗ ਸੀ ਤੇ ਘਰ ਵਾਲੀ ਅਕਾਲ ਚਲਾਣਾ ਕਰ ਗਈ ਸੀ, ਇੱਕੋ ਇੱਕ ਧੀ ਸੀ ਤੇ ਨਾਲ ਦੇ ਨਗਰ ਵਿਆਹਤੀ ਸੀ। ਪਰ ਉਹਦਾ ਜਿਹੜਾ ਘਰ ਵਾਲਾ ਸੀ, ਉਹ ਬੜਾ ਜ਼ਿਆਦਾ ਕਹਿੰਦੇ ਕਿ ਮਾੜਾ ਇਨਸਾਨ ਸੀ, ਉਹਨੂੰ ਕੁੱਟਿਆ ਕਰਦਾ ਸੀ, ਮਾਰਿਆ ਕਰਦਾ ਸੀ। ਉਹ ਵਿਚਾਰੀ ਲੋਕਾਂ ਦੇ ਘਰ ਕੰਮ ਕਰਕੇ ਪੈਸਾ ਟੱਕਾ ਜੋੜਦੀ ਸੀ, ਮਾੜੇ ਕੰਮਾਂ 'ਚ ਗੁਜ਼ਰ ਆਉਂਦਾ ਤੇ ਹਾਰ ਥੱਕ ਕੇ ਉਹਨੂੰ ਛੱਡ ਕੇ ਤੇ ਉਹਦੇ ਕੋਲ ਨਾ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ। ਕਹਿੰਦੇ ਕਿ ਵਿਚਾਰੀ ਜਦੋਂ ਔਲਾਦ ਦੀ ਪ੍ਰਾਪਤੀ ਹੋਈ ਤਾਂ ਕਹਿੰਦੇ ਕਿ ਉਸ ਤੋਂ ਬਾਅਦ ਉਹਨੂੰ ਬੜੀ ਭੁੱਖ ਲੱਗੀ ਤੇ ਦਾਈ ਨੇ ਵੀ ਕਿਹਾ ਕਿ ਦੁੱਧ ਤਾਂ ਆਵੇਗਾ ਜੇਕਰ ਇਹ ਕੁਝ ਖਾਵੇਗੀ, ਜਾਂ ਲੋਕਾਂ ਦੇ ਘਰੋਂ ਕੁਝ ਲੈ ਕੇ ਤੇ ਆ ਜਾ। ਵਿਚਾਰੀ ਸਾਰਿਆਂ ਦੇ ਘਰ ਜਾਂਦੀ, ਕੋਈ ਵੀ ਕੁਝ ਨਹੀਂ ਦਿੰਦਾ। ਹਾਰ ਥੱਕ ਕੇ ਸੇਠ ਦੇ ਘਰ ਕੋਲੋਂ ਲੰਘਣ ਲੱਗਦੀ। ਕਹਿੰਦੇ ਕਿ ਉਹ ਰਾਜੇ ਦੇ ਘਰ ਦੇ ਕੋਲੇ ਲੰਘਣ ਲੱਗਦਾ। ਅੱਜ ਰਾਜੇ ਦੀ ਧੀ ਨੇ ਹੁਣ ਸਵੇਰ ਦੀ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਪਈ ਸੀ ਤੇ ਉਹਨੇ ਕਿਸੇ ਨੂੰ ਕੋਈ ਪ੍ਰਸ਼ਾਦਾ ਪਾਣੀ ਨਹੀਂ ਸੀ ਖਵਾਇਆ। ਇੰਨੇ ਨੂੰ ਉਹ ਆਵਾਜ਼ ਲਗਾਉਂਦਾ, ਪਰਮਾਤਮਾ ਦੇ ਨਾਮ ਤੇ ਕੋਈ ਕੁਝ ਦੇ ਦੇਵੇ, ਮੇਰੀ ਧੀ ਦੇ ਘਰ ਔਲਾਦ ਦੀ ਪ੍ਰਾਪਤੀ ਹੋਈ ਹੈ ਤੇ ਉਹਨੂੰ ਖਾਣ ਲਈ ਕੁਝ ਚਾਹੀਦਾ। ਕਹਿੰਦੇ ਉਹ ਹੋਕਾ ਲਗਾਈ ਜਾਂਦਾ ਤੇ ਕਹਿੰਦੇ ਕਿ ਉਹਦੇ ਕੰਨਾਂ 'ਚ ਜਦੋਂ ਆਵਾਜ਼ ਪਈ ਤਾਂ ਉਹ ਥਾਲੀ ਸਜਾ ਕੇ ਆਪਣੇ ਘਰ ਵਾਲੇ ਲਈ ਬੈਠੀ ਸੀ। ਸੋਚਦੀ ਕਿ ਉਹ ਅਜੇ ਨਹੀਂ ਆਇਆ ਤੇ ਇਹ ਜੇ ਪਦਾਰਥ ਇਹਨੂੰ ਦੇ ਦੇਵਾਂ ਤੇ ਇਹਦਾ ਭਲਾ ਹੋ ਜਾਵੇ। ਥਾਲੀ ਉਹ ਉਹਨੂੰ ਦੇ ਕੇ ਤੇ ਵਾਪਸ ਆ ਗਈ। ਕਹਿੰਦੇ ਹੋਰ ਪ੍ਰਸ਼ਾਦਾ ਪਾਣੀ ਬਣਾਉਣ ਲੱਗ ਗਈ। ਉਧਰੋਂ ਥਾਲੀ ਲਿਜਾ ਕੇ ਆਪਣੀ ਧੀ ਨੂੰ ਦਿੰਦਾ। ਧੀ ਨੇ ਪ੍ਰਸ਼ਾਦਾ ਪਾਣੀ ਖਾਧਾ ਤੇ ਉਹਨੂੰ ਦੁੱਧ ਆਇਆ ਤੇ ਉਹਦੇ ਨਵੇਂ ਬੱਚੇ ਨੇ ਦੁੱਧ ਪੀ ਲਿਆ ਤੇ ਉਹ ਅਸੀਸ ਦਿੰਦੀ ਹੈ, ਪਰਮਾਤਮਾ ਜਿਹਨੇ ਮੈਨੂੰ ਪ੍ਰਸ਼ਾਦਾ ਦਿੱਤਾ ਮੇਰੇ ਭੁੱਖੇ ਢਿੱਡ ਨੂੰ, ਮੇਰੇ ਉਹਦੇ ਦੁੱਧ ਬੱਚੇ ਨੂੰ ਦੁੱਧ ਆਇਆ ਤੇ ਮੇਰੇ ਪੁੱਤਰ ਦੀ ਜਿਹੜੀ ਜਾਨ ਬਚ ਗਈ, ਉਹਦਾ ਸੁਹਾਗ ਹਮੇਸ਼ਾ ਬਣਿਆ ਰਵੇ।
ਪਰਮਾਤਮਾ ਉਹਦਾ ਘਰ ਤੇ ਅੰਨ ਧਨ ਦੀ ਟੋਟ ਨਾ ਆਵੇ, ਕੋਈ ਅਕਾਲ ਚਲਾਣਾ ਨਾ ਕਰੇ, ਉਹਦੇ ਘਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀਂ। ਜੋ ਦੂਜਿਆਂ ਨੂੰ ਵੰਡਦਾ ਹੈ, ਉਹਦੇ ਘਰ ਹਮੇਸ਼ਾ ਖੁਸ਼ੀਆਂ ਬਰਕਤਾਂ ਵਾਸ ਕਰਨ। ਕਹਿੰਦੇ ਜਦੋਂ ਇਹ ਗੱਲ ਕਹੀ ਤੇ ਉਹੀ ਸਮਾਂ ਹੋ ਗਿਆ ਜਦੋਂ ਬਲਦ ਨੇ ਉਹਨੂੰ ਟੱਕਰ ਮਾਰਨੀ ਸੀ। ਬਲਦ ਕੋਲ ਗਿਆ, ਉਹਨੂੰ ਟੱਕਰ ਮਾਰੀ ਤੇ ਉਹ ਅਚਾਨਕ ਹੀ ਪਾਸੇ ਹੋ ਗਿਆ। ਕਹਿੰਦੇ ਉਹਦਾ ਸਿੰਗ ਰੁੱਖ ਦੇ ਵਿੱਚ ਅੜ ਗਿਆ। ਕਹਿੰਦੇ ਇੰਨੇ ਨੂੰ ਸੈਨਿਕ ਆ ਗਏ ਤੇ ਬਲਦ ਨੂੰ ਫੜ ਕੇ ਤੇ ਲੈ ਗਏ। ਹੁਣ ਜਿਹੜੇ ਦੂਤ ਸਨ, ਉਹਨਾਂ ਫਿਰ ਬਲਦ ਨੂੰ ਛੁਡਾ ਕੇ ਟੱਕਰ ਮਾਰਨੀ ਚਾਹੀ, ਪਰ ਫਿਰ ਨਾ ਵੱਜੀ। ਹੁਣ ਉਹ ਬਲਦ ਨੂੰ ਚੰਗੀ ਤਰ੍ਹਾਂ ਨੱਪ ਘੁੱਟ ਕੇ ਤੇ ਲੈ ਗਏ। ਹੁਣ ਜਿਹੜੇ ਦੂਤ ਸਨ, ਉਹਨਾਂ ਤੋਂ ਪ੍ਰਣ ਨਾ ਹਾਰੇ ਗਏ। ਕਹਿੰਦੇ ਕਿ ਉਹ ਭੱਜੇ ਭੱਜੇ ਦੁਬਾਰਾ ਜਮਰਾਜ ਦੇ ਕੋਲ ਗਏ। ਕਹਿੰਦੇ ਧਰਮਰਾਜ ਜੀ, ਉਹਦੇ ਤਾਂ ਪ੍ਰਣ ਨਹੀਂ ਹਾਰ ਸਕੇ। ਧਰਮਰਾਜ ਕਹਿੰਦੇ ਕਿ ਇਹ ਕੀ, ਜਿਹਨੂੰ ਜਿੰਨੇ ਸਮੇਂ ਪ੍ਰਣ ਦਿੱਤੇ ਨੇ ਓਨੇ ਹੀ ਪ੍ਰਣ ਜਦੋਂ ਹੁਣ ਵਾਪਸ ਲੈ ਕੇ ਆਉਣਾ ਪੈਂਦਾ, ਇਹ ਕੰਮ ਤੁਹਾਡੇ ਤੋਂ ਨਹੀਂ ਹੋਣਾ, ਮੈਂ ਜਾ ਕੇ ਕਰਦਾ। ਕਹਿੰਦੇ ਆਪ ਧਰਤ ਲੋਕ ਤੇ ਆਉਂਦਾ, ਪਰ ਜਦੋਂ ਉੱਥੇ ਦੇਖਦਾ ਪਰਮਾਤਮਾ ਦੇ ਦੂਤ ਉਹਦੀ ਰੱਖਿਆ ਕਰਦੇ ਹਨ, ਤਾਂ ਧਰਮਰਾਜ ਖਲੋ ਗਏ। ਕਹਿੰਦੇ ਕਿ ਵਿਧੀ ਦਾ ਜੋ ਵਿਧਾਨ ਹੈ, ਜਿਹਨੇ ਕਿਸੇ ਦੇ ਸਵਾਸ ਲਿਖੇ ਨੇ, ਓਨੇ ਹਰਨ ਤੋਂ ਬਾਅਦ ਓਨੇ ਹੀ ਜਾਣਾ ਹੀ ਜਾਣਾ, ਪਰ ਤੁਸੀਂ ਇਹਦੇ ਪ੍ਰਣ ਕਿਉਂ ਨਹੀਂ ਹਰਨ ਦਿੰਦੇ? ਉਹਨੇ ਕਿਹਾ ਕਿ ਇਹਦੇ ਕੋਲ ਤਾਂ ਜਿਹੜੇ ਸਵਾਸ ਨੇ ਉਹ ਤਾਂ ਲੋਕਾਂ ਦੇ ਦਿੱਤੇ ਨੇ, ਉਹ ਪੂਰੇ ਹੋਣ ਵਾਲੇ ਨੇ। ਕਹਿੰਦੇ ਕਿ ਜੇ ਪਹਿਲੇ ਸਵਾਸ ਵੀ ਲੋਕਾਂ ਦੇ ਦਿੱਤੇ ਹੋਏ ਨੇ ਤੇ ਜਿਹੜਾ ਹੁਣ ਸਵਾਸ ਮਿਲਿਆ ਇਹ ਉਹਦਾ ਫਲ ਹੈ। ਉਹ ਕਹਿੰਦੇ ਕਿ ਐਵੇਂ ਉਹਨੇ ਅਸੀਸ ਦਿੱਤੀ, ਉਹ ਤਾਂ ਫਲ ਫੁੱਲੇਗੀ। ਕਹਿੰਦੇ ਕਿ ਇਹ ਫੁੱਲੇਗੀ। ਫਿਰ ਕਹਿੰਦੇ ਦੱਸੋ ਮੈਨੂੰ ਕੀ ਕਰਨਾ ਹੋਵੇਗਾ? ਕਹਿੰਦੇ ਫਿਰ ਤੁਸੀਂ ਇਹਨੂੰ ਹੋਰ 100 ਵਰਿਆਂ ਦੀ ਉਮਰ ਦੇਵੋ ਤੇ ਇਹਦੀ ਉਮਰ ਦੇ ਕੇ ਤੁਸੀਂ ਫਿਰ ਜਦੋਂ 100 ਵਰ੍ਹੇ ਪੂਰੇ ਹੋ ਜਾਣ ਤਾਂ ਇਹਨੂੰ ਲੈਣ ਆ ਜਾਇਓ। ਧਰਮਰਾਜ ਉਹਨੂੰ ਕਹਿੰਦੇ ਕਿ ਪਰਮਾਤਮਾ ਫਿਰ 100 ਵਰ੍ਹੇ ਹੋਰ ਦੇ ਕੇ ਚਲਾ ਗਿਆ। ਕਹਿੰਦੇ ਕਿ ਫਿਰ ਇਸ ਤਰ੍ਹਾਂ ਉਹਨਾਂ ਦੂਤਾਂ ਨੇ ਕਿਹਾ ਕਿ ਪਰਮਾਤਮਾ ਦੇ ਦੂਤਾਂ ਨੇ ਕਿਹਾ, ਜੋ ਭੁੱਖੇ ਨੂੰ ਇਸ ਤਰ੍ਹਾਂ ਕਿਸੇ ਭੁੱਖੇ ਦਾ ਢਿੱਡ ਭਰਦੇ ਨੇ, ਉਹਦੇ ਘਰ ਕਿਸੇ ਵੀ ਅਲਪ ਭਾਵ ਕਿਸੇ ਦੀ ਵੀ ਛੋਟੀ ਉਮਰੇ ਮੌਤ ਨਹੀਂ ਹੁੰਦੀ। ਉਹਦੇ ਘਰ ਅੰਨ ਤੇ ਧਨ ਦੇ ਭੰਡਾਰੇ ਭਰੇ ਰਹਿਣਗੇ। ਉਹ ਹਮੇਸ਼ਾ ਸੁੱਖ ਤੇ ਸ਼ਾਂਤੀ ਵਿੱਚ ਵਾਸ ਕਰਦਾ ਹੈ। ਉਹਦੇ ਘਰ ਹਮੇਸ਼ਾ ਖੁਸ਼ੀਆਂ ਵਸਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।